ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ ਨਵੀਂ ਵੀਡੀਓ ਕਰਦੇ ਆ, ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸੋ ਜਿਵੇਂ ਤੁਸੀਂ ਪਿਛਲੇ ਵਲੌਗ ਤੁਸੀਂ ਆਪਾਂ ਦੇਖਿਆ ਹੀ ਹੈ ਜੀ, ਜੋ ਆਪਾਂ ਜਾਕਟਾਂ ਸਿੱਖ ਸੰਗਤ ਨੇ ਮੰਗਾਈਆਂ ਸੀਗੀਆਂ, ਉਹ ਆਪਾਂ ਜਾਕਟਾਂ ਬਣਵਾਈਆਂ ਸੀਗੀਆਂ ਜੀ ਉਹ ਲਹਿਰਾ ਮੁਹੱਬਤ ਤੋਂ। ਤੇ ਉਹ ਜਾਕਟ ਆਪਾਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਆਪਾਂ ਨੂੰ ਲੱਗੀ ਸੀ ਵੀ ਉੱਥੋਂ ਤੁਸੀਂ ਲੈ ਕੇ ਆਉਣੀਆਂ ਨੇ, ਤੇ ਉਹ ਆਪਾਂ ਲੈ ਕੇ ਸੰਗਤ ਗੁਰਦੁਆਰਾ ਸਾਹਿਬ ਵਿੱਚ ਪਹੁੰਚਾ ਦਿੱਤੀਆਂ ਸੀ। ਤੇ ਅੱਜ ਉਹ ਜਾਕਟਾਂ ਆਪਾਂ ਦੇਖਾਂ ਵੀ ਕਿਸ ਤਰ੍ਹਾਂ ਦੀਆਂ ਨੇ, ਪਾ ਕੇ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਕਿਉਂਕਿ ਅੱਜ ਵਾਲੇ ਦਿਨ, ਸ਼ੁੱਕਰਵਾਰ ਵਾਲੇ ਦਿਨ ਟ੍ਰੇਨ ਜੋ ਹਜੂਰ ਸਾਹਿਬ ਨੂੰ ਟ੍ਰੇਨ ਜਾਂਦੀ ਹੈ, ਧਮਤਾਨ ਸਾਹਿਬ ਵਿੱਚ ਉਸਦੀ 5 ਮਿੰਟਾਂ ਵਾਸਤੇ ਰੁਕਦੀ ਹੈ ਤੇ ਇੱਥੇ ਸਿੱਖ ਸੰਗਤਾਂ ਵੱਲੋਂ ਉਸ ਵਿੱਚ ਲੰਗਰ ਛਕਾਇਆ ਜਾਂਦਾ ਟ੍ਰੇਨ ਨੂੰ। ਤੇ ਆਪਾਂ ਅੱਜ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਚੱਲਾਂਗੇ, ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਰੇਲਵੇ ਸਟੇਸ਼ਨ ਤੇ। ਕਰਦੇ ਹਾਂ। ਜੇ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹੋ ਜਿਹੀਆਂ ਵੀਡੀਓ ਹੋਰ ਤੱਕ ਪਹੁੰਚ ਜਾਣ ਤੇ ਸਿੱਖ ਸੰਗਤ ਨੂੰ ਪਤਾ ਲੱਗ ਸਕੇ ਇਸ ਟ੍ਰੇਨ ਬਾਰੇ ਤੇ ਸਿੱਖ ਸੰਗਤ ਵੱਧ ਤੋਂ ਵੱਧ ਇਸ ਨੂੰ ਇੱਥੋਂ ਆ ਕੇ ਸਫ਼ਰ ਕਰ ਸਕੇ।
ਮੈਂ ਵੀਡੀਓ ਬਣਾਦਾ।
ਹਾਂਜੀ ਸਾਧ ਸੰਗਤ ਜੀ, ਇਸ ਟਾਈਮ ਆਪਾਂ ਪਹੁੰਚੇ ਗੁਰਦੁਆਰਾ ਸ਼੍ਰੀ ਧਮਤਾਨ ਸਾਹਿਬ ਪਾਤਸ਼ਾਹੀ ਨੌਵੀਂ, ਜਿੱਥੇ ਸੰਗਤਾਂ ਦੇ ਇੱਕ ਨੇ ਬੇਨਤੀ ਕਰਨ ਤੋਂ ਬਾਅਦ ਇੱਥੇ ਹਰ ਸ਼ੁੱਕਰਵਾਰ ਜੋ ਟ੍ਰੇਨ ਹਜੂਰ ਸਾਹਿਬ ਨੂੰ ਜਾਂਦੀ ਹੈ, ਤਕਰੀਬਨ ਉਸ ਜਗ੍ਹਾ ਤੇ ਰੁਕਦੀ ਹੈ। ਤੇ ਇੱਥੋਂ ਜਿਹੜੀ ਸੰਗਤ ਹੈ, ਤਕਰੀਬਨ ਲੰਗਰ ਛਕ ਤਿਆਰ ਕਰਕੇ ਉਹ ਸੰਗਤ ਗੁਰਦੁਆਰਾ, ਜਿੱਥੇ ਰੇਲਵੇ ਸਟੇਸ਼ਨ ਹੈ ਗੁਰਦੁਆਰਾ ਸਾਹਿਬ ਤੋਂ, ਉਸ ਜਗ੍ਹਾ ਤੇ ਲੈ ਕੇ ਜਾਂਦੀ ਹੈ। ਅੱਜ ਤੁਹਾਨੂੰ ਆਪਾਂ ਉਸ ਜਗ੍ਹਾ ਤੇ ਆਪਾਂ ਰੇਲਵੇ ਸਟੇਸ਼ਨ ਤੇ ਵੀ ਲੈ ਕੇ ਜਾਵਾਂਗੇ ਜਿੱਥੇ ਸੰਗਤ ਲੰਗਰ ਛਕਾਉਂਦੀ ਹੈ। ਤੇ ਪਹਿਲਾਂ ਆਪਾਂ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਬਾਕੀ ਰੇਲਵੇ ਸਟੇਸ਼ਨ ਤੇ।
ਬੇਅਦਬੀਆਂ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਜੋ ਹਨ, ਉਹ ਆਪ ਸੰਗਤ ਗੁਰਦੇਵ ਅਣਜਾਣ ਪੰਜਾਬ ਸਮਝ ਕਰਕੇ ਸਾਨੂੰ ਬਖਸ਼ ਲੈਣ। ਇੱਥੇ ਹੀ ਸਮਾਪਤੀ। ਆਓ ਗੁਰਬਾਣੀ ਦੇ ਕੀਰਤਨ ਸਰਵਣ ਕਰੀਏ। ਅਖੀਰਲੀਆਂ ਤੁਕਾਂ ਪੜ੍ਹ ਕੇ ਗੁਰੂ ਫਤਿਹ ਨਾਲ ਸਾਂਝ ਪਾਉਂਦੇ ਹਾਂ।
ਹਮਰੋ ਸਿੱਖ ਸੇਵਕ ਤੂੰ ਭਾਰਾ, ਗੁਰ ਦੀਨਸ ਤੁਝ ਦਰਬ ਉਧਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਪਹੁੰਚ ਗਏ ਅਸੀਂ ਧਮਤਾਨ ਸਾਹਿਬ ਰੇਲਵੇ ਸਟੇਸ਼ਨ ਤੇ, ਜਿੱਥੇ ਕੁਝ ਟਾਈਮਾਂ ਬਾਅਦ ਇੱਥੇ ਰੇਲ ਗੱਡੀ ਆਉਣੀ ਹੈ, ਜੋ ਸੰਗਤ ਦੀ ਪੂਰੀ ਡਿਮਾਂਡ ਸੀਗੀ ਕਿ ਇੱਥੇ ਟ੍ਰੇਨ ਰੁਕੇ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਧਮਤਾਨ ਸਾਹਿਬ ਨੂੰ ਇੱਕ ਡਿਉਢੀ ਦਾ ਵਰ ਦਿੱਤਾ ਸੀਗਾ। ਸੰਗਤਾਂ ਪਹਿਲਾਂ ਇੱਥੇ ਦਰਸ਼ਨ ਦੀਦਾਰੇ ਕਰਕੇ ਇੱਥੋਂ ਚੱਲ ਕੇ ਫਿਰ ਜਾਖਲ ਤਕਰੀਬਨ ਜਾਂਦੀਆਂ ਸੀ। ਹੁਣ ਸਰਕਾਰ ਨੇ, ਭਾਰਤ ਸਰਕਾਰ ਨੇ ਇੱਥੋਂ ਦੀ ਸੰਗਤ ਦੀ, ਇੱਥੋਂ ਦੀ SGPC demand ਮੰਨਣ ਲਈ ਤੇ ਟ੍ਰੇਨ ਤਕਰੀਬਨ ਇੱਥੇ ਰੁਕਣ ਲੱਗ ਗਈ। ਤੇ ਹੁਣ ਉਹ ਟ੍ਰੇਨ ਕੁਝ ਸਮੇਂ ਬਾਅਦ ਇੱਥੋਂ ਆਉਣੀ ਤੇ ਸੰਗਤ ਨੇ ਉਹਨਾਂ ਨੂੰ ਲੰਗਰ ਛਕਾਉਣਾ। ਤੇ ਤਕਰੀਬਨ ਲੰਗਰ ਸਾਰਾ ਬਣ ਕੇ ਆ ਚੁੱਕਿਆ ਟ੍ਰੇਨ ਵਾਸਤੇ। ਤੇ ਕੁਝ ਸਮੇਂ ਬਾਅਦ ਇੱਥੋਂ ਸੰਗਤ ਨੇ ਲੰਗਰ ਛਕਾਉਣਾ ਤੇ ਜਿਹੜੀ ਸੰਗਤ ਨੇ ਲੰਗਰ ਛਕਾਉਣਾ ਹੈ, ਉਹ ਆਪਣਾ ਟੀ-ਸ਼ਰਟਾਂ ਵਗੈਰਾ, ਜੈਕਟਾਂ ਵਗੈਰਾ ਪਾ ਕੇ ਹੁਣ ਰੈਡੀ ਹੋ ਗਈਆਂ। ਤੇ ਸਾਰਾ ਲੰਗਰ ਹੁਣ ਆਪੋ ਆਪਣੀ ਜਗ੍ਹਾ ਤੇ ਪਹੁੰਚ ਗਏ। ਇੱਥੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਸੇਵਾਦਾਰਾਂ ਵੱਲੋਂ। ਤੇ ਬਾਕੀ ਜਿਹੜੀ ਸੰਗਤ ਬਾਕੀ ਖੜੀ ਹੈ, ਆਪੋ ਆਪਣੀਆਂ ਜੈਕਟਾਂ ਪਾ ਕੇ ਤਿਆਰ ਹੋਈ ਜਾਂਦੀ ਹੈ, ਕਿਉਂਕਿ ਟ੍ਰੇਨ ਦਾ ਵੀ ਟਾਈਮ ਕਾਫੀ ਹੋ ਗਿਆ, ਟ੍ਰੇਨ ਨਾਲ ਵੀ ਆਉਣ ਵਾਲੀ ਹੈ। ਜਿਹੜੀ ਧਮਤਾਨ ਸਾਹਿਬ ਤੋਂ ਤਕਰੀਬਨ ਹਜੂਰ ਸਾਹਿਬ ਨੂੰ ਟ੍ਰੇਨ ਜਾਂਦੀ ਹੈ ਨੇ, ਇਸ ਟਾਈਮ ਉਹ ਆਪਣੇ ਰੇਲਵੇ ਸਟੇਸ਼ਨ ਧਮਤਾਨ ਸਾਹਿਬ ਤੇ ਪਹੁੰਚ ਚੁੱਕੀ ਹੈ। ਤੇ ਸੰਗਤ ਜਿਸ ਨੇ ਸੇਵਾ ਕਰਨੀ ਹੈ, ਉਹ ਆਪਣਾ ਸੰਗਤ ਲੰਗਰ ਚੱਕ ਕੇ, ਜਾਂ ਪਾਣੀ ਚੱਕ ਕੇ, ਦਵਾਈਆਂ ਬੂਟੀਆਂ ਲੈ ਕੇ ਸਾਰੀ ਤਕਰੀਬਨ ਸੰਗਤ ਤਿਆਰ ਹੈ ਤੇ ਟ੍ਰੇਨ ਸਟੇਸ਼ਨ ਤੇ ਪਹੁੰਚ ਚੁੱਕੀ ਹੈ। ਤੇ ਆਹ ਸਟੇਸ਼ਨ ਤੋਂ ਚੱਲਦੀ ਹੈ ਜੀ ਟ੍ਰੇਨ, ਇਹ ਸਿੱਧੀ ਜਾਊਗੀ ਤਕਰੀਬਨ ਹਜੂਰ ਸਾਹਿਬ ਨੂੰ। ਤੇ ਟ੍ਰੇਨ ਬਿਲਕੁਲ ਆ ਚੁੱਕੀ ਹੈ ਜੀ ਇਸ ਜਗ੍ਹਾ ਤੇ।
लाइन नंबर 1 के पास खड़े हैं।
ਬਾਬਾ ਜੀ, ਦੇ ਦਿਓ ਪਾਣੀ ਪਿੱਛੇ।
ਜਲ ਜੀ ਜਲ। ਜਲ ਜੀ ਜਲ। ਜਲ ਵਾਹਿਗੁਰੂ ਜੀ।
ਸਾਰੇ ਸੇਵਾਦਾਰ ਭਾਈ, ਚਲਦੀ ਗਾਡੀ ਮਾ ਨੇੜੇ ਲਾ ਕੇ ਕਰੋ। ਗਲਤ ਬਾਤ ਹੈ ਭਾਈ। ਪਕੜਾ ਨਹੀਂ ਪਕੜਾ ਹੋਇਆ ਇੱਕ ਨਾ ਜਮਨ ਕਰੇ ਮੜਾ ਹੱਥ।
ਤੇ ਪੈਰ ਕੜਾ ਹੱਥ 'ਚ ਆ ਗਿਆ ਫਿਰ।
ਸਾਡੇ ਏਸੀ ਡੱਬਿਆਂ ਦੇ ਘੱਟ ਤੋਂ ਘੱਟ
ਹੌਲੀ ਹੌਲੀ ਹੋ ਜਾਏਗੀ ਸੈਟਿੰਗ, ਐਤਕਾਂ ਕੁਛ ਠੀਕ ਰਿਹਾ।
ਵਾਹ ਜੀ ਵਾਹ।
ਇੱਕ ਮਿੰਟ, ਹੈਲੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓ ਭਾਈ ਸਾਹਿਬ, ਹੈਲੋ। ਜਦੋਂ ਆਪਾਂ ਗੁਰੂ ਘਰ ਚੋਂ ਨਿਕਲਦੇ ਆਂ, ਬੱਸ ਸਟੈਂਡ ਤੇ ਆਉਂਦੇ ਆਂ, ਬੱਸ ਸਟੈਂਡ ਤੋਂ ਆਪਾਂ ਰੇਲਵੇ ਸਟੇਸ਼ਨ ਤੇ ਆਉਂਦੇ ਆਂ, ਜਿੰਨੀ ਵੀ ਸੰਗਤ ਮਿਲਦੀ ਹੈ ਨਾ, ਉਹ ਦੂਰੋਂ ਵੇਖਦੀ ਹੈ, ਆਹ ਹਰੀ ਜੈਕਟ ਵਾਲੇ ਕਿੱਧਰ ਜਾ ਰਹੇ ਨੇ।
ਹਾਂ, ਇਹ ਚ ਭਰਾ।
ਇੱਕ ਸੰਦੇਸ਼, ਸਾਡਾ ਕੰਮ ਹੈ ਸੰਦੇਸ਼ ਦੇਣਾ। ਨਾ ਅਸੀਂ ਜੁੜਾਂਗੇ, ਨਾਲ ਹੋਰਾਂ ਨੂੰ ਜੋੜਾਂਗੇ। ਇਹ ਜੁੜਾਵ ਕਰਨਾ ਹੈ, ਤੋੜਨ ਵਾਲਾ ਕੰਮ ਨਹੀਂ ਕਰਨਾ, ਜੋੜਨ ਵਾਲਾ ਕੰਮ ਕਰਨਾ ਹੈ। ਦੂਜੀ ਗੱਲ ਇਹ ਹੈ ਕਿ ਜਿਹੜੇ ਵੀਰਾਂ ਦੇ ਸਿਰ ਤੇ ਉੱਤੇ ਦਸਤਾਰ ਨਹੀਂ, ਉਹਨਾਂ ਦੇ ਚਰਨਾਂ ਦੇ ਵਿੱਚ ਵੀ ਦੋ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚੋਂ ਜਾਂ ਤਾਂ ਸਿਰਪਾਓ ਲੈ ਲਓ ਜਾਂ ਛੋਟੇ ਉੱਥੇ ਪੌਣੇ ਬਣਾਏ ਹੋਏ ਨੇ, ਉਹ ਉਹਦੇ ਸਿਰ ਦੇ ਉੱਤੇ ਬੰਨ੍ਹ ਕੇ ਆਣ। ਵੈਸੇ ਅਸੀਂ ਅਗਲੀ ਵਾਰੀ ਤੁਹਾਨੂੰ ਉਹ ਵੀ ਪ੍ਰੋਵਾਈਡ ਕਰਵਾਵਾਂਗੇ। ਉੱਪਰ ਇੱਕ ਸਲੋਗਨ ਲਿਖਿਆ ਹੋਵੇਗਾ, ਜਿਵੇਂ ਜੈਕਟ ਤੇ ਲਿਖਿਆ ਹੋਇਆ ਹੈ, ਉਵੇਂ ਉਹਦੇ ਉੱਪਰ ਸਲੋਗਨ ਲਿਖਿਆ ਹੋਵੇਗਾ, ਉਹ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਆਪਦੀ ਸੇਵਾ ਬਖੂਬੀ ਨਿਭਾ ਕੇ ਉਹ ਦੁਬਾਰਾ ਜਮ੍ਹਾਂ ਕਰਾ ਸਕਦੇ ਹੋ। ਅਗਲੀ ਵਾਰੀ ਦੁਬਾਰਾ ਫਿਰ ਲੈ ਕੇ ਫਿਰ ਦੁਬਾਰਾ ਆਪਣੀ ਸੇਵਾ ਪ੍ਰਾਰੰਭ ਕਰ ਸਕਦੇ ਹੋ। ਨੰਗੇ ਸਿਰ ਗੁਰੂ ਘਰ ਦਾ ਲੰਗਰ ਅਸੀਂ ਨਹੀਂ ਵਰਤਾਉਣਾ। ਅਸੀਂ ਇੱਕ ਸੰਦੇਸ਼ ਦੇਣ ਵਾਸਤੇ ਆਏ ਹਾਂ, ਬੇਅਦਬੀ ਕਰਨ ਵਾਸਤੇ ਨਹੀਂ ਆਏ।
ਇੱਕ ਹੋਰ ਬੇਨਤੀ ਕਰ ਦਿਓ। ਬੇਨਤੀ ਕਰ ਦਿਓ ਜੀ। ਜੇ ਆਪਾਂ 40 ਬੰਦੇ ਤਿਆਰ ਕਰਨੇ ਨੇ, ਇੱਕ ਪਾਣੀ ਵਾਲਾ, ਇੱਕ ਪ੍ਰਸ਼ਾਦੇ ਵਾਲਾ, ਆਪਾਂ 40 ਦੇ 40 ਨੂੰ ਪੱਗਾਂ ਲੈ ਆਉਂਦੇ ਆ। ਗੁਰੂ ਘਰ ਹੀ ਪੱਗ ਬੰਨੋ ਤੇ ਉੱਥੇ ਆ ਜਾਓ। ਨਹੀਂ ਬੱਝੀ ਜਾਣੀ।
ਨਾ ਨਾ ਬਾਬਾ ਜੀ, ਉਹੀ ਠੀਕ ਹੈ।
ਅਸੀਂ ਸੁਣੋ, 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 ਸੁਣੋ। ਇਹ ਨਹੀਂ, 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 ਇੱਕ ਮਿੰਟ, ਇੱਕ ਮਿੰਟ।
ਹੈਗਾ ਬੰਦਾ ਨਾ।
ਇਹ ਉਪਰਾਲਾ ਗੁਰਦੁਆਰਾ ਨਹੀਂ, ਨਹੀਂ, ਸੁਣੋ, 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 ਨਹੀਂ, ਨਹੀਂ, ਸੁਣੋ, ਸੁਣੋ।
ਪੱਗ ਦੇ ਦਾਂਗੇ ਜਿੱਥੋਂ ਨਾ ਲਈ ਜਾਈ।
ਫ੍ਰੀ ਆਫ ਕੋਸਟ ਪੱਗ ਦਿੱਤੀ ਜਾਵੇਗੀ, ਫ੍ਰੀ ਆਫ ਕੋਸਟ ਸਿਖਲਾਈ ਦਿੱਤੀ ਜਾਵੇਗੀ, ਫ੍ਰੀ ਆਫ ਕੋਸਟ ਬੰਨ੍ਹ ਕੇ ਉੱਥੋਂ ਫਿਰ ਇੱਥੇ ਸਟੇਸ਼ਨ ਤੇ ਲਿਆਂਦਾ ਜਾਵੇਗਾ। ਇਹ ਉਪਰਾਲਾ ਜਿਹਨੇ ਸਿਰ ਦੇ ਉੱਪਰ ਬੰਨ੍ਹਣੀ ਹੈ, ਉਹ ਪੌਣਾ ਘੰਟਾ, 1 ਘੰਟਾ ਪਹਿਲਾਂ ਗੁਰੂ ਘਰ ਦੇ ਵਿੱਚ ਆਏ ਤੇ ਉਹਦੀ ਦਸਤਾਰ ਸਜਾਏ।
ਜਿਹੜਾ ਆ ਸਕਦਾ।
ਸਾਡਾ ਬੰਦਾ ਉੱਥੇ ਪ੍ਰੋਵਾਈਡ ਹੋਏਗਾ, ਤੁਹਾਡੇ ਸਿਰ ਦੇ ਉੱਪਰ ਦਸਤਾਰ ਸਜਾਏਗਾ, ਤੁਹਾਨੂੰ ਪੂਰੇ ਗੁਰੂ ਵਾਲਾ ਬਣਾ ਕੇ ਇੱਥੇ ਲੈ ਕੇ ਆਏਗਾ।
ਬੋਲੇ
ਇਹ ਛੋਟਾ ਬੱਚਾ ਨਾ ਅੰਦਰੋਂ ਜਦੋਂ ਆਪਾਂ ਟ੍ਰੇਨ ਆਉਂਦੀ ਹੈ, ਉਹਦੇ ਵਾਸਤੇ ਜਿਹੜਾ ਲੰਗਰ ਸੰਗਤ ਵਾਸਤੇ ਤਿਆਰ ਹੁੰਦਾ, ਉੱਥੋਂ ਲੰਗਰ ਲੈ ਕੇ ਨਾ ਇਹ ਛੋਟਾ ਜਿਹਾ ਕੁੱਤਾ ਬਾਹਰ ਬੈਠਾ ਸੀ, ਉਹਨੂੰ ਇਹ ਬੱਚਾ ਲੰਗਰ ਛਕਾ ਰਿਹਾ ਅੰਦਰੋਂ ਲਿਆ ਲਿਆ ਕੇ। ਇਹ ਤਾਂ
ਨੇ ਔਗਣ ਬਖਸ਼ ਲਏ, ਸਭ ਔਗਣ ਮਾਰਗ ਪਾਰ, ਸਭ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਪਤਾ ਹੀ ਧਮਤਾਨ ਸਾਹਿਬ ਦੀ ਆਪਾਂ ਗਏ ਸੀ ਬਸ ਸੇਵਾ ਕਰਨ, ਜਿੰਨੀ ਕੁ ਆਪਾਂ ਸੇਵਾ ਹੋ ਸਕੀ ਆਪਾਂ ਸੇਵਾ ਕੀਤੀ ਹੈ। ਤੇ ਜੋ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਧਮਤਾਨ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਵਿੱਤਰ ਸਥਾਨ ਧਰਤੀ ਹੈ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਗੁਰੂ ਘਰ ਨੂੰ ਡਿਉਢੀ ਦਾ ਵਰ ਦਿੱਤਾ ਸੀ ਅਤੇ ਸਿੱਖ ਸੰਗਤ ਨੂੰ ਅਪੀਲ ਕੀਤੀ ਸੀ ਕਿ ਜੋ ਸਿੱਖ ਸੰਗਤ ਹਜ਼ੂਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਨਾ ਚਾਹੁੰਦੀ ਹੈ, ਸਭ ਤੋਂ ਪਹਿਲਾਂ ਉਹ ਧਮਤਾਨ ਸਾਹਿਬ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ, ਇਸ ਤੋਂ ਬਾਅਦ ਹੀ ਹਜ਼ੂਰ ਸਾਹਿਬ ਦੀ ਯਾਤਰਾ ਮੰਨੀ ਜਾਂਦੀ ਹੈ। ਤੇ ਇਸ ਦੀ ਡਿਮਾਂਡ ਕਾਫੀ ਦਿਨਾਂ ਤੋਂ ਸਿੱਖ ਸੰਗਤ ਵੱਲੋਂ ਕੀਤੀ ਵੀ ਜਾਂਦੀ ਸੀ ਕਿ ਟ੍ਰੇਨ ਧਮਤਾਨ ਸਾਹਿਬ ਰੁਕਣ ਲੱਗੇ, ਕਿਉਂਕਿ ਸਿੱਖ ਸੰਗਤ ਜੋ ਵੀ ਹਜ਼ੂਰ ਸਾਹਿਬ ਜਾਣਾ ਚਾਹੁੰਦੀ ਸੀ, ਉਹ ਪਹਿਲਾਂ ਧਮਤਾਨ ਸਾਹਿਬ ਨਤਮਸਤਕ ਹੋ ਕੇ ਫਿਰ ਜਾਖਲ ਤੋਂ ਜਾ ਕੇ ਟ੍ਰੇਨ ਚੜ੍ਹਦੀ ਸੀ, ਪਰ ਉਹ ਸਿੱਖ ਸੰਗਤ ਦੀ ਅਪੀਲ ਮੰਨੀ ਗਈ ਤੇ ਹੁਣ ਇਹ ਟ੍ਰੇਨ ਜਿਹੜੀ ਧਮਤਾਨ ਸਾਹਿਬ ਰੁਕਣ ਲੱਗ ਗਈ ਤੇ ਇਹ ਤਕਰੀਬਨ 4:45 ਦੇ ਕਰੀਬ ਧਮਤਾਨ ਸਾਹਿਬ ਟ੍ਰੇਨ ਰੁਕਦੀ ਹੈ ਤੇ 5 ਮਿੰਟ ਇਹ ਟ੍ਰੇਨ ਰੁਕਦੀ ਹੈ ਤੇ ਉਹਦੀ ਸਾਰੀ ਟਿਕਟਾਂ ਹੀ ਗੁਰਦੁਆਰਾ ਸਾਹਿਬ ਵਿੱਚੋਂ ਬੁੱਕ ਵੀ ਹੋ ਜਾਂਦੀਆਂ ਨੇ। ਤੇ ਸਾਰੀ ਸਿੱਖ ਸੰਗਤ ਨੂੰ ਅਪੀਲ ਹੈ ਕਿ ਜੋ ਵੀ ਸਿੱਖ ਸੰਗਤ ਧਮਤਾਨ ਸਾਹਿਬ ਤੋਂ ਹਜ਼ੂਰ ਸਾਹਿਬ ਜਾਣਾ ਚਾਹੁੰਦੀ ਹੈ, ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਉੱਥੋਂ ਧਮਤਾਨ ਸਾਹਿਬ ਤੋਂ ਹੀ ਟਿਕਟਾਂ ਬੁੱਕ ਕਰਾਉਣ ਤੇ ਉੱਥੋਂ ਹੀ ਅੱਗੇ ਚੜ੍ਹਨ। ਹੁਣ ਤੁਹਾਨੂੰ ਦੁਬਾਰਾ ਜਾਖਲ ਜਾਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਟ੍ਰੇਨ ਵੀ ਤਕਰੀਬਨ ਧਮਤਾਨ ਸਾਹਿਬ ਉਹ ਰੁਕਣ ਲੱਗ ਗਈ। ਤੇ ਅੱਜ ਦੇ ਬਲੌਗ ਵਿੱਚ ਤੁਹਾਨੂੰ ਆਪਾਂ ਉਹ ਸਟੇਸ਼ਨ ਵੀ ਦਿਖਾਇਆ ਤੇ ਗੁਰਦੁਆਰਾ ਸਾਹਿਬ ਵੀ ਦਿਖਾਇਆ, ਜਿੱਥੇ ਸਿੱਖ ਸੰਗਤ ਇਹ ਸਾਰੇ ਆਪਣਾ ਸੇਵਾ ਕਰਦੀ ਹੈ ਤੇ ਅੱਜ ਦਾ ਸੇਵਾ ਕੀਤੀ ਹੈ। ਤੇ ਅੱਜ ਦਾ ਬਲੌਗ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਟ੍ਰੇਨ ਜੋ ਧਮਤਾਨ ਸਾਹਿਬ ਰੁਕਣ ਲੱਗੀ ਹੈ, ਇਸ ਦਾ ਵੱਧ ਤੋਂ ਵੱਧ ਪਤਾ ਲੱਗ ਸਕੇ ਤੇ ਸਿੱਖ ਸੰਗਤ ਇਸ ਜਗ੍ਹਾ ਤੋਂ ਆ ਕੇ ਚੜ੍ਹੇ। ਤੇ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਬੰਦ ਕਰਦੇ ਹਾਂ। ਤੇ ਵੀਡੀਓ ਵਧੀਆ ਲੱਗਦੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਜਲਦੀ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।